ਇਨਸਾਨੀ ਇਤਿਹਾਸ ਦੀ ਸਭ ਤੋਂ ਖਤਰਨਾਕ ਖੋਜ, ਪਰਮਾਣੂ ਹਥਿਆਰ। ਇਹ ਹਥਿਆਰ ਜਿੱਥੇ ਇੱਕ ਪਲ ਵਿੱਚ ਸ਼ਹਿਰਾਂ ਨੂੰ ਮਿੱਟੀ ਵਿੱਚ ਮਿਲਾ ਸਕਦੇ ਹਨ, ਉੱਥੇ ਹੀ ਦੁਨੀਆ ਨੂੰ ਬਰਾਬਰ ਰੱਖਣ ਦਾ ਡਰ ਵੀ ਬਣਾਈ ਰੱਖਦੇ ਹਨ। ਚਲੋ ਅੱਜ ਜਾਣਦੇ ਹਾਂ ਪਰਮਾਣੂ ਹਥਿਆਰਾਂ ਦੀ ਪੂਰੀ ਕਹਾਣੀ, ਸ਼ੁਰੂ ਤੋਂ ਅੱਜ ਤੱਕ। 1938 ਵਿੱਚ ਜਰਮਨੀ ਦੇ ਵਿਗਿਆਨੀਆਂ ਆਟੋ ਹਾਨ ਅਤੇ ਫ੍ਰਿਟਜ਼ ਸਟ੍ਰੈਸਮੈਨ ਨੇ ਇੱਕ ਅਣਮੁੱਲੀ ਖੋਜ ਕੀਤੀ। ਇਸ ਖੋਜ ਨੇ ਵਿਗਿਆਨੀਆਂ ਨੂੰ ਦੱਸਿਆ ਕਿ ਜੇ ਅਣੂਆਂ ਨੂੰ ਵੰਡਿਆ ਜਾਵੇ ਤਾਂ ਬੇਹੱਦ ਤਾਕਤਵਰ ਊਰਜਾ ਨਿਕਲਦੀ ਹੈ। ਹਿਟਲਰ ਦੇ ਹੱਥਾਂ ਵਿੱਚ ਪਰਮਾਣੂ ਹਥਿਆਰ ਆਉਣ ਹੀ ਵਾਲੇ ਸਨ, ਪਰ ਜਰਮਨ ਫੌਜ, ਜੋ ਸ਼ੁਰੂ ਵਿੱਚ ਪਰਮਾਣੂ ਹਥਿਆਰਾਂ 'ਚ ਦਿਲਚਸਪੀ ਰੱਖਦੀ ਸੀ, ਅੰਤ ਵਿੱਚ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਪਰਮਾਣੂ ਪ੍ਰਕਿਰਿਆ ਯੁੱਧ ਦੇ ਯਤਨਾਂ ਵਿੱਚ ਮਹੱਤਵਪੂਰਨ ਯੋਗਦਾਨ ਨਹੀਂ ਪਾਵੇਗਾ। ਨਾਜ਼ੀ ਜਰਮਨੀ ਵੈਸੇ ਤਾਂ ਦੁਨੀਆ ਦੀ ਪਹਿਲੀ ਬੈਲਿਸਟਿਕ ਮਿਸਾਈਲ ਬਣਾ ਚੁੱਕੇ ਸਨ, ਪਰ ਉਹ ਪਰਮਾਣੂ ਹਥਿਆਰਾਂ 'ਚ ਸਮਾਂ ਨਹੀਂ ਗਵਾਉਣਾ ਚਾਹੁੰਦੇ ਸਨ। ਇੱਧਰ ਅਮਰੀਕਾ ਨੇ 1942 ਵਿੱਚ ਇੱਕ ਗੁਪਤ ਯੋਜਨਾ ਸ਼ੁਰੂ ਕੀਤੀ। ਮੈਨਹੈਟਨ ਪ੍ਰੋਜੈਕਟ ਵਜੋਂ ਜਾਣੇ ਜਾਂਦੇ ਅਮਰੀਕੀ ਯਤਨਾਂ ਨੂੰ ਵਿਗਿਆਨੀਆਂ ਦੇ ਇੱਕ ਵੱਡੇ ਸਮੂਹ ਤੋਂ ਲਾਭ ਹੋਇਆ। ਇਸ ਵਿੱਚ ਬਹੁਤ ਸਾਰੇ ਵਿਗਿਆਨੀ ਸ਼ਾਮਲ ਹੋਏ, ਜੋ ਜਰਮਨੀ ਵਿੱਚ ਅਤਿਆਚਾਰ ਤੋਂ ਭੱਜ ਕੇ ਆਏ ਸਨ। ਅਮਰੀਕਾ ਨੇ ਮੈਨਹੈਟਨ ਪ੍ਰੋਜੈਕਟ ਵਿੱਚ ਭਾਰੀ ਖਰਚਾ ਕਰਨ ਦੇ ਨਾਲ ਜ਼ਰੂਰੀ ਸਮਾਨ ਅਤੇ ਕਰਮਚਾਰੀਆਂ ਨੂੰ ਇਕੱਠਾ ਕੀਤਾ, ਜਿਸ ਵਿੱਚ ਲਗਭਗ 5 ਲੱਖ ਲੋਕਾਂ ਦੀ ਵੱਡੀ ਗਿਣਤੀ ਸ਼ਾਮਲ ਸੀ। ਜੇ ਰੋਬਰਟ ਓਪਨਹਾਈਮਰ ਦੀ ਅਗਵਾਈ ਹੇਠ ਵਿਗਿਆਨੀਆਂ ਨੇ ਦੁਨੀਆ ਦੇ ਪਹਿਲੇ ਦੋ ਪਰਮਾਣੂ ਬੰਬ ਬਣਾਏ। ਦੋ ਕਿਸਮਾਂ ਦੇ ਬੰਬ ਤਿਆਰ ਹੋਏ, ਲਿਟਲ ਬॉय ਯੂਰੇਨੀਅਮ ਨਾਲ ਅਤੇ ਫੈਟਮੈਨ ਪਲੂਟੋਨੀਅਮ ਨਾਲ ਬਣਾਇਆ ਗਿਆ। ਇੱਧਰ ਅਮਰੀਕਾ ਲਈ ਜਾਪਾਨ ਨੂੰ ਰੋਕਣਾ ਮੁਸ਼ਕਿਲ ਹੋ ਰਿਹਾ ਸੀ ਤੇ ਜਦੋਂ ਅਮਰੀਕਾ ਭਾਰੀ ਪੈਣ ਲੱਗਾ ਤਾਂ ਜਾਪਾਨੀਆਂ ਨੇ ਇੱਕ ਖਤਰਨਾਕ ਰਸਤਾ ਲੱਭਿਆ। ਉਹਨਾਂ ਨੇ ਆਪਣੇ ਲੜਾਕੂ ਜਹਾਜ਼ ਅਮਰੀਕੀ ਸਮੁੰਦਰੀ ਜਹਾਜ਼ਾਂ ਤੇ ਸੁੱਟਣੇ ਸ਼ੁਰੂ ਕਰ ਦਿੱਤੇ। ਇਹ ਹਮਲਾ 7 ਦਸੰਬਰ 1941 ਨੂੰ ਪਰਲ ਹਾਰਬਰ ਤੇ ਹੋਇਆ। ਜਾਪਾਨੀ ਆਰਮੀ ਦੇ ਫਸਟ ਲੈਫਟੀਨੈਂਟ ਫਸਾਤਾ ਆਈਡਾ ਦੇ ਜਹਾਜ਼ ਨੂੰ ਟੱਕਰ ਲੱਗ ਗਈ ਅਤੇ ਉਦੋਂ ਉਸਨੇ ਆਪਣੇ ਤਬਾਹ ਹੋਏ ਜਹਾਜ਼ ਨਾਲ ਪੱਕੇ ਤੌਰ ਤੇ ਸਮੁੰਦਰੀ ਏਅਰ ਸਟੇਸ਼ਨ ਤੇ ਆਤਮਘਾਤੀ ਹਮਲਾ ਕਰਨ ਲਈ ਇਸ ਦੀ ਵਰਤੋਂ ਕੀਤੀ। ਉਡਾਣ ਭਰਨ ਤੋਂ ਪਹਿਲਾਂ ਉਸਨੇ ਆਪਣੇ ਆਦਮੀਆਂ ਨੂੰ ਕਿਹਾ ਸੀ ਕਿ ਜੇਕਰ ਉਸ ਦਾ ਜਹਾਜ਼ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਤਾਂ ਉਹ ਇਸ ਨੂੰ ਦੁਸ਼ਮਣ ਨਿਸ਼ਾਨੇ ਵਿੱਚ ਕ੍ਰੈਸ਼ ਕਰ ਦੇਵੇਗਾ। ਇਸ ਤੋਂ ਬਾਅਦ ਜਾਪਾਨੀ ਇੰਪੀਰੀਅਲ ਆਰਮੀ ਨੇ ਇੱਕ-ਇੱਕ ਕਰਕੇ ਕਈ ਜਹਾਜ਼ ਅਮਰੀਕਾ ਤੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਨੂੰ ਕਾਮਾਕਾਜ਼ੀ ਕਿਹਾ ਗਿਆ। ਆਖਰ ਅਮਰੀਕਾ ਨੇ ਜਾਪਾਨ ਤੇ ਦੋ ਪਰਮਾਣੂ ਹਮਲੇ ਕੀਤੇ, 6 ਅਗਸਤ 1945 ਹੀਰੋਸ਼ੀਮਾ ਤੇ ਤੇ 9 ਅਗਸਤ ਨੂੰ ਨਾਗਾਸਾਕੀ ਉੱਤੇ। ਲਗਭਗ 2 ਲੱਖ ਲੋਕ ਮਰੇ ਜਾਂ ਜ਼ਖਮੀ ਹੋਏ। ਇਹ ਇਤਿਹਾਸ ਦਾ ਸਭ ਤੋਂ ਤਬਾਹੀ ਭਰਿਆ ਦਿਨ ਸੀ। ਜਾਪਾਨ ਬਹੁਤ ਹੀ ਜ਼ਿੱਦੀ ਢੰਗ ਨਾਲ ਲੜ ਰਿਹਾ ਸੀ। ਉਹ ਸਿੱਧੀ ਹਾਰ ਮੰਨਣ ਲਈ ਤਿਆਰ ਨਹੀਂ ਸੀ। ਅਮਰੀਕਾ ਨੂੰ ਲੱਗਿਆ ਜੇ ਉਹ ਜਾਪਾਨ ਤੇ ਸਿੱਧਾ ਹਮਲਾ ਕਰੇਗਾ ਤਾਂ ਲੱਖਾਂ ਫੌਜੀਆਂ ਦੀ ਜਾਨ ਜਾਵੇਗੀ। ਇਸ ਕਰਕੇ ਐਟਮ ਬੰਬ ਵਰਤਣ ਦੀ ਸੋਚ ਬਣੀ। ਪਰ ਅਸਲ ਵਿੱਚ ਅਮਰੀਕਾ ਨੂੰ ਵੀ ਨਹੀਂ ਪਤਾ ਸੀ ਕਿ ਪਰਮਾਣੂ ਬੰਬ ਕੀ ਕਰ ਸਕਦਾ ਹੈ। ਅਮਰੀਕਾ ਨੇ ਇਹ ਹਮਲਾ ਜਾਪਾਨ ਨੂੰ ਬਿਨਾਂ ਸ਼ਰਤ ਹਥਿਆਰ ਸੁੱਟਣ ਲਈ ਕੀਤਾ। ਇਸ ਦੇ ਕੁਝ ਦਿਨਾਂ ਬਾਅਦ ਜਾਪਾਨ ਨੇ ਆਤਮ ਸਮਰਪਣ ਕਰ ਦਿੱਤਾ। ਦੂਜੀ ਵਿਸ਼ਵ ਜੰਗ ਦਾ ਅੰਤ ਹੋਇਆ।
ਜੰਗ ਤਾਂ ਖਤਮ ਹੋ ਗਈ, ਪਰ ਹੁਣ ਇੱਕ ਨਵਾਂ ਯੁੱਗ ਆ ਗਿਆ, cold war. ਅਮਰੀਕਾ ਤੇ ਸੋਵੀਅਤ ਯੂਨੀਅਨ ਰਸ਼ੀਆ ਨੇ ਹਥਿਆਰਾਂ ਦੀ ਦੌੜ ਲਾ ਦਿੱਤੀ। ਇਹ ਦੋਵੇਂ ਪੁਰਾਣੇ ਦੋਸਤ ਪਰਮਾਣੂ ਬੰਬਾਂ ਦੀ ਦੌੜ ਵਿੱਚ ਲੱਗ ਗਏ। ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਦੁਸ਼ਮਣ ਬਣ ਗਈਆਂ। ਇਹਨਾਂ ਨੇ ਹਜ਼ਾਰਾਂ ਐਟਮ ਬੰਬ ਬਣਾਏ। ਇਸ ਸਮੇਂ ਇਸ ਨੂੰ ਮਿਊਚੁਅਲੀ ਅਸ਼ੋਰਡ ਡਿਸਟਰਕਸ਼ਨ, ਮੈਡ ਕਿਹਾ ਜਾਂਦਾ ਸੀ, ਜੋ ਇੱਕ ਵੀ ਹਮਲਾ ਦੁਨੀਆ ਦੀ ਤਬਾਹੀ ਲਿਆ ਸਕਦਾ ਸੀ। 1950 ਤੋਂ 1980 ਤੱਕ ਲਗਭਗ 2000 ਤੋਂ ਵੱਧ ਐਟਮ ਬੰਬ ਟੈਸਟ ਕੀਤੇ ਗਏ। ਇਹ ਟੈਸਟ ਜ਼ਮੀਨ, ਸਮੁੰਦਰ ਅਤੇ ਹਵਾਈ ਮੰਡਲ ਵਿੱਚ ਕੀਤੇ ਜਾਣ ਲੱਗੇ। ਇਸ ਦਾ ਨਤੀਜਾ ਹੋਇਆ ਰੇਡੀਏਸ਼ਨ, ਮੌਤਾਂ ਅਤੇ ਵਾਤਾਵਰਣ ਦੀ ਤਬਾਹੀ। ਪਰ ਇਸ ਨਾਲ ਕੋਈ ਵੀ ਫਰਕ ਨਹੀਂ ਪੈਣ ਵਾਲਾ ਸੀ। ਹੁਣ ਹਰ ਇੱਕ ਦੇਸ਼ ਪਰਮਾਣੂ ਬੰਬ ਚਾਹੁੰਦਾ ਸੀ। ਚੀਨ, ਇੰਗਲੈਂਡ ਅਤੇ ਫਰਾਂਸ ਨੇ ਸ਼ੀਤ ਯੁੱਧ ਸਮੇਂ ਆਪਣੀ ਮਰਜ਼ੀ ਨਾਲ ਪਰਮਾਣੂ ਹਥਿਆਰ ਤਿਆਰ ਕੀਤੇ ਸਨ। ਰਾਜਨੀਤਿਕ ਅਤੇ ਤਕਨੀਕੀ ਮਿਸ਼ਰਣ ਨਾਲ ਇੰਗਲੈਂਡ 1952 ਵਿੱਚ ਤੀਜੀ ਪਰਮਾਣੂ ਸ਼ਕਤੀ ਬਣਿਆ। ਇਸ ਦੇ ਮਗਰ ਹੀ ਫਰਾਂਸ 1960 ਵਿੱਚ ਤੇ ਚੀਨ ਨੇ 1964 ਪਰਮਾਣੂ ਬੰਬ ਤਿਆਰ ਕਰ ਲਏ। 1968 ਵਿੱਚ NPT ਬਣੀ। ਇਸ ਦਾ ਮਕਸਦ ਸੀ ਪਰਮਾਣੂ ਹਥਿਆਰਾਂ ਦੀ ਵੱਧਦੀ ਗਿਣਤੀ ਨੂੰ ਰੋਕਣਾ। ਕਈ ਸੰਧੀਆਂ ਹੋਈਆਂ, ਸਟਾਰਟ, ਸਾਲਟ, CTBT ਆਦਿ। ਇਹ ਪਰਮਾਣੂ ਹਥਿਆਰਾਂ ਨੂੰ ਘਟਾਉਣ ਲਈ ਸਨ। ਸੌਖੇ ਸ਼ਬਦਾਂ ਵਿੱਚ ਜੇ ਕਿਹਾ ਜਾਵੇ ਤਾਂ ਇਸ ਦਾ ਮਤਲਬ ਸੀ, ਇਹਨਾਂ ਦੇਸ਼ਾਂ ਤੋਂ ਇਲਾਵਾ ਕੋਈ ਨਵਾਂ ਦੇਸ਼ ਪਰਮਾਣੂ ਹਥਿਆਰ ਹਾਸਿਲ ਨਹੀਂ ਕਰ ਸਕਦਾ। ਇਸ ਤੋਂ ਸਾਫ਼ ਝਲਕਦਾ ਸੀ ਕਿ ਇਹੋ ਤਿੰਨ ਚਾਰ ਦੇਸ਼ ਪਰਮਾਣੂ ਹਥਿਆਰਾਂ ਦੇ ਅਸਲੀ ਹੱਕਦਾਰ ਹਨ। ਇਹਨਾਂ ਰੋਕਾਂ ਦੇ ਬਾਵਜੂਦ ਭਾਰਤ ਨੇ ਪਰਮਾਣੂ ਹਥਿਆਰਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਇੱਕ ਖਤਰਨਾਕ ਕਦਮ ਸੀ, ਕਿਉਂਕਿ ਸਭ ਨੂੰ ਪਤਾ ਸੀ ਇਸ ਤੋਂ ਬਾਅਦ ਬਹੁਤ ਦੇਸ਼ ਇੰਡੀਆ ਦੇ ਖਿਲਾਫ ਹੋ ਜਾਣਗੇ। ਭਾਰਤ ਦਾ ਪਰਮਾਣੂ ਇਤਿਹਾਸ 1974 ਦੇ ਸਮਾਈਲਿੰਗ ਬੁੱਧਾ ਟੈਸਟ ਨਾਲ ਸ਼ੁਰੂ ਹੋਇਆ, ਇੱਕ ਸ਼ਾਂਤੀਪੂਰਨ ਪਰਮਾਣੂ ਧਮਾਕਾ, ਜਿਸ ਤੋਂ ਬਾਅਦ 1998 ਵਿੱਚ ਟੈਸਟਾਂ ਦੀ ਲੜੀ ਲੱਗ ਗਈ। ਭਾਰਤ ਅਤੇ ਪਾਕਿਸਤਾਨ ਦੇ ਪਰਮਾਣੂ ਇਤਿਹਾਸ ਦਾ ਇੱਕ ਗੁੰਝਲਦਾਰ ਸਬੰਧ ਹੈ, ਜੋ ਇਹਨਾਂ ਦੀ ਦੁਸ਼ਮਣੀ ਅਤੇ ਵਿਵਾਦਾਂ ਦੀ ਇੱਕ ਲੜੀ ਵਿੱਚ ਜੁੜਿਆ ਹੋਇਆ ਹੈ, ਖਾਸ ਕਰਕੇ ਕਸ਼ਮੀਰ ਦੇ ਵਿਵਾਦ ਵਾਲੇ ਖੇਤਰ ਨੂੰ ਲੈ ਕੇ। ਭਾਰਤ ਨੇ 1974 ਵਿੱਚ ਪਹਿਲਾ ਪਰਮਾਣੂ ਟੈਸਟ ਕੀਤਾ, ਜਿਸ ਤੋਂ ਬਾਅਦ ਪਾਕਿਸਤਾਨ ਨੇ 1998 ਵਿੱਚ ਆਪਣੇ ਪਰਮਾਣੂ ਟੈਸਟ ਕੀਤੇ। ਇਸ ਤਰ੍ਹਾਂ ਇਹ ਦੋਵੇਂ ਦੇਸ਼ ਪਰਮਾਣੂ ਸ਼ਕਤੀਆਂ ਬਣ ਗਏ। 1998 ਦੇ ਪੋਖਰਨ 2 ਪਰਮਾਣੂ ਟੈਸਟ ਤੋਂ ਬਾਅਦ ਭਾਰਤ ਨੂੰ ਅੰਤਰਰਾਸ਼ਟਰੀ ਪਾਬੰਦੀਆਂ ਦਾ ਸਾਹਮਣਾ ਕਰਨਾ ਪਿਆ, ਮੁੱਖ ਤੌਰ ਤੇ ਅਮਰੀਕਾ ਤੋਂ। ਇਹਨਾਂ ਪਾਬੰਦੀਆਂ ਵਿੱਚ ਸ਼ਾਮਿਲ ਸੀ, ਕੋਈ ਵੀ ਦੇਸ਼ ਭਾਰਤ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗਾ। ਇਸ ਦੇ ਨਾਲ ਹੀ ਰੱਖਿਆ ਸਮੱਗਰੀ ਅਤੇ ਟੈਕਨੋਲੋਜੀ ਦੇ ਲਿਆਉਣ ਤੇ ਵੀ ਪਾਬੰਦੀ ਲਗਾ ਦਿੱਤੀ। ਇਸ ਦਾ ਉਦੇਸ਼ ਭਾਰਤ ਵਿੱਚ ਵਪਾਰ, ਪੈਸਾ, ਟੈਕਨੋਲੋਜੀ ਨੂੰ ਘੱਟ ਕਰਨਾ ਸ਼ਾਮਿਲ ਸੀ, ਖਾਸ ਕਰਕੇ ਪਰਮਾਣੂ ਟੈਕਨੋਲੋਜੀ ਦੇ ਖੇਤਰ ਵਿੱਚ। ਇੱਧਰ ਪਾਕਿਸਤਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਵੀ ਜਾਂਚ ਅਤੇ ਪ੍ਰਸਾਰ ਬਾਰੇ ਚਿੰਤਾਵਾਂ ਦਾ ਸਾਹਮਣਾ ਕਰਨਾ ਪਿਆ, ਖਾਸ ਕਰਕੇ ਇਸ ਖੁਲਾਸੇ ਤੋਂ ਬਾਅਦ ਕਿ ਡਾਕਟਰ ਖਾਨ ਨੇ ਗੁਪਤ ਰੂਪ ਵਿੱਚ ਦੂਜੇ ਦੇਸ਼ਾਂ ਨੂੰ ਪਰਮਾਣੂ ਟੈਕਨੋਲੋਜੀ ਵੇਚੀ ਹੈ।
ਅਮਰੀਕੀ ਖੁਫੀਆ ਅਧਿਕਾਰੀਆਂ ਦੇ ਅਨੁਸਾਰ ਪਾਕਿਸਤਾਨ ਦੀ ਪ੍ਰਧਾਨ ਮੰਤਰੀ ਬੇਨਜ਼ੀਰ ਭੁੱਟੋ ਨੇ ਪਾਕਿਸਤਾਨ ਦੇ ਸਾਬਕਾ ਵਿਗਿਆਨੀ ਅਬਦੁਲ ਕਾਦਰ ਖਾਨ ਰਾਹੀਂ 1990-1996 ਦੇ ਆਸ-ਪਾਸ ਮਿਜ਼ਾਈਲ ਟੈਕਨੋਲੋਜੀ ਦੇ ਬਦਲੇ ਉੱਤਰ ਕੋਰੀਆ ਨੂੰ ਯੂਰੇਨੀਅਮ ਦੀ ਜਾਣਕਾਰੀ ਅਤੇ ਸੀਡੀ ਵਿੱਚ ਸਟੋਰ ਕੀਤੇ ਗਏ ਮੁੱਖ ਡੇਟਾ ਸਪਲਾਈ ਕੀਤੇ ਸਨ। ਇਸ ਲਈ ਹੀ ਆਖਰੀ ਪਰਮਾਣੂ ਹਥਿਆਰ ਹਾਸਲ ਕਰਨ ਵਾਲਾ ਦੇਸ਼ ਬਣਿਆ ਨਾਰਥ ਕੋਰੀਆ। ਸਤੰਬਰ 1917 ਨੂੰ ਉੱਤਰ ਕੋਰੀਆ ਨੇ ਇੱਕ ਪਰਮਾਣੂ ਟੈਸਟ ਕੀਤਾ, ਜਿਸ ਵਿੱਚ ਪਿਛਲੇ ਟੈਸਟਾਂ ਨਾਲੋਂ ਕਾਫੀ ਵੱਡਾ ਧਮਾਕਾ ਹੋਣ ਦਾ ਅਨੁਮਾਨ ਲਗਾਇਆ ਗਿਆ, ਜੋ ਕਿ ਪੱਕੇ ਤੌਰ ਤੇ 200 ਕਿਲੋਟਨ ਤੋਂ ਵੱਧ ਸੀ। ਹੁਣ ਅੱਗੇ ਖੁਫੀਆ ਏਜੰਸੀਆਂ ਦਾ ਮੰਨਣਾ ਹੈ ਕਿ iran ਵੀ ਅੰਦਰ ਖਾਤੇ ਐਟਮ ਬੰਬ ਤਿਆਰ ਕਰ ਰਿਹਾ ਹੈ, ਜਦੋਂ ਕਿ iran ਕਹਿੰਦਾ ਹੈ ਕਿ ਉਸ ਦਾ ਪਰਮਾਣੂ ਪ੍ਰੋਗਰਾਮ ਸਿਰਫ ਬਿਜਲੀ ਬਣਾਉਣ ਲਈ ਹੈ। iran ਪਰਮਾਣੂ ਟੈਕਨੋਲੋਜੀ ਦੇ ਸ਼ਾਂਤੀਪੂਰਨ ਵਰਤੋਂ ਦਾ ਹਵਾਲਾ ਦਿੰਦੇ ਹੋਏ ਪਰਮਾਣੂ ਹਥਿਆਰ ਬਣਾਉਣ ਦੇ ਕਿਸੇ ਵੀ ਇਰਾਦੇ ਤੋਂ ਇਨਕਾਰ ਕਰਦਾ ਹੈ। ਰਹੀ ਗੱਲ ਆਉਣ ਵਾਲੇ ਸਮੇਂ ਦੀ, ਪਰਮਾਣੂ ਹਥਿਆਰਾਂ ਦਾ ਭਵਿੱਖ ਇੱਕ ਗੁੰਝਲਦਾਰ ਮੁੱਦਾ ਹੈ। ਇਸ ਤੇ ਦੁਨੀਆ ਦੇ ਵੱਖ-ਵੱਖ ਵਿਚਾਰ ਹਨ। ਕੁਝ ਲੋਕ ਮੰਨਦੇ ਹਨ ਕਿ ਇਹਨਾਂ ਨੂੰ ਰੱਖਣਾ ਦੇਸ਼ਾਂ ਦੀ ਸੁਰੱਖਿਆ ਲਈ ਜ਼ਰੂਰੀ ਹੈ, ਜਦੋਂ ਕਿ ਦੂਸਰੇ ਇਹਨਾਂ ਨੂੰ ਦੁਨੀਆ ਲਈ ਖਤਰੇ ਵਜੋਂ ਦੇਖਦੇ ਹਨ ਅਤੇ ਇਹਨਾਂ ਨੂੰ ਖਤਮ ਕਰਨ ਦੀ ਸੋਚ ਰੱਖਦੇ ਹਨ। ਪਰਮਾਣੂ ਹਥਿਆਰਾਂ ਦੀ ਮਨਾਹੀ ਤੇ ਸੰਧੀ ਵਰਗੇ ਅੰਤਰਰਾਸ਼ਟਰੀ ਯਤਨਾਂ ਦਾ ਉਦੇਸ਼ ਉਹਨਾਂ ਦੀ ਵਰਤੋਂ ਤੇ ਪਾਬੰਦੀ ਲਗਾਉਣਾ ਹੈ, ਪਰ ਹਰ ਜਗ੍ਹਾ ਨਜ਼ਰ ਨਹੀਂ ਰੱਖੀ ਜਾ ਸਕਦੀ। ਕੋਈ ਵੀ ਨਹੀਂ ਜਾਣਦਾ ਕਿ ਕਿਹੜਾ ਦੇਸ਼ ਲੁਕ ਛਿਪ ਕੇ ਪਰਮਾਣੂ ਹਥਿਆਰ ਤਿਆਰ ਕਰ ਰਿਹਾ ਹੈ ਜਾਂ ਤਿਆਰ ਕਰੀ ਬੈਠਾ ਹੈ। ਇਹ ਅਸੀਂ ਕਦੇ ਵੀ ਪਤਾ ਨਹੀਂ ਲਗਾ ਸਕਦੇ ਕਿ ਕਿਸ ਦੇਸ਼ ਕੋਲ ਕਿੰਨੇ ਐਟਮ ਬੰਬ ਨੇ। ਕੋਈ ਵੀ ਦੇਸ਼ ਅਸਲੀ ਨੰਬਰ ਨਹੀਂ ਦੱਸਦਾ। ਪਰ ਇਹ ਗੱਲ ਪੱਕੀ ਹੈ ਕਿ ਅਮਰੀਕਾ ਤੇ ਰੂਸ ਕੋਲ ਦੁਨੀਆ ਦੇ 90% ਤੋਂ ਵੱਧ ਐਟਮੀ ਹਥਿਆਰ ਹਨ। ਕਈ ਦੇਸ਼ਾਂ ਨੇ ਇਹ ਹਥਿਆਰ ਤਿਆਰ ਰੱਖੇ ਹੋਏ ਹਨ। ਜੇਕਰ ਜੰਗ ਸ਼ੁਰੂ ਹੋਈ ਤਾਂ ਇੱਕ ਸੈਕਿੰਡ ਵਿੱਚ ਦੁਨੀਆ ਤਬਾਹ ਹੋ ਸਕਦੀ ਹੈ, ਕਿਉਂਕਿ ਅਸੀਂ ਇੱਕ ਬਾਰੂਦ ਦੇ ਢੇਰ ਉੱਤੇ ਬੈਠੇ ਹਾਂ ਅਤੇ ਕਿਸੇ ਪਾਗਲ ਦੇ ਹੱਥ ਵਿੱਚ ਜਲਦੀ ਹੋਈ ਤੀਲੀ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਪਰਮਾਣੂ ਬੰਬ ਖਤਮ ਕਰ ਦੇਣੇ ਚਾਹੀਦੇ ਹਨ ਜਾਂ ਇਹ ਸੱਚਮੁੱਚ ਰੱਖਿਆ ਲਈ ਜ਼ਰੂਰੀ ਹਨ? ਖੈਰ, ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।